ਬਾਲੀਵੁੱਡ ਅਦਾਕਾਰਾ ਤੇ ਬਿਗ ਬਾਸ ਦੇ ਵਿੱਚ ਵਿਖਾਈ ਦੇਣ ਵਾਲੀ ਮਨਾਰਾ ਚੋਪੜਾ ਪਹਿਲੀ ਵਾਰ Ludhiana ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ ਹੋਰ ਪੰਜਾਬੀ ਤੇ ਬਾਲੀਵੁੱਡ ਹਸਤੀਆਂ ਵੀ ਮੌਜੂਦ ਰਹੀਆਂ, ਜਿਨ੍ਹਾਂ 'ਚ ਨਿਸ਼ਾ ਬਾਨੋ, ਮੰਨਤ ਨੂਰ, ਰਿਸ਼ਿਤਾ ਰਾਣਾ ਸ਼ਾਮਲ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜਾਬੀ 'ਚ ਗੱਲਬਾਤ ਕਰਦੇ ਹੋਏ ਮਨਾਰਾ ਚੋਪੜਾ ਨੇ ਦੱਸਿਆ ਕਿ ਬਿਗ ਬਾਸ ਸੀਜ਼ਨ ਲਗਾਉਣ ਤੋਂ ਬਾਅਦ ਉਹ ਪਹਿਲੀ ਵਾਰ ਪੰਜਾਬ ਦੇ ਅਤੇ ਖਾਸ ਕਰਕੇ Ludhiana ਪੁੱਜੀ ਹੈ। ਉਹਨਾਂ ਆਪਣੀ ਜ਼ਿਆਦਾਤਰ ਇੰਟਰਵਿਊ ਦੇ ਵਿੱਚ ਮੀਡੀਆ ਨਾਲ ਪੰਜਾਬੀ 'ਚ ਗੱਲਬਾਤ ਕੀਤੀ ਹੈ। ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ। Ludhiana ਲਾਈਵ ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮੈਨੂੰ ਬਹੁਤ ਹੀ ਚੰਗਾ ਲੱਗ ਰਿਹਾ ਹੈ। ਮੈਂ ਮਨਾਰਾ ਚੋਪੜਾ ਪਹਿਲੀ ਵਾਰ Ludhiana ਆਈ ਹਾਂ ਤੇ ਬਿਗ ਬੌਸ ਜਿੱਤਣ ਦੇ ਬਾਅਦ ਤੇ first time you know I'm coming here. I was in the top three in Bigg Boss and ਇੰਨੀ ਅ, ਪੂਰੀ ਜਨਤਾ ਨੇ ਇੰਨਾ ਇੰਨਾ ਪਿਆਰ ਦਿੱਤਾ, ਇੰਨਾ ਲਵ, ਇੰਨਾ ਸਪੋਰਟ ਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ। ਤੇ ਇਸ ਵਾਰੀ ਆਈ ਆਈ ਏ ਤੇ ਆਈ ਆਈ ਏ ਦੇ ਨਾਲ ਮੈਂ associate, always I have been associated with them ਤੇ ਉਹਨਾਂ ਦਾ ਜਦੋਂ ਬਾਲੀਵੁੱਡ ਦਾ ਇਵੈਂਟ ਹੋਇਆ ਸੀ ਤੇ ਮੈਂ ਪਰਫਾਰਮ ਵੀ ਕੀਤਾ ਤੇ ਮੈਨੂੰ ਅਵਾਰਡ ਵੀ ਮਿਲਿਆ ਤੇ ਮੈਂ ਅਵਾਰਡ ਪ੍ਰੈਜ਼ੈਂਟ ਵੀ ਕਰਾ। ਤੇ Mohammed is just like a family ਤੇ ਇਹਨਾਂ ਦਾ ਨਿਊ ਐਸੋਸੀਏਸ਼ਨ ਸਟਾਰਟ ਹੋ ਰਿਹਾ ਹੈ here with her with their team here in Punjab. ਤੇ it's like a beautiful uh, you know where Bollywood meets uh, Bollywood and uh, it's like a wonderful, wonderful thing which is happening uh, in between uh, I I A Bollywood, which is presented by Mohammed, and I I A Punjab, which is represented by Rachita Rana, Rishita Rana. And ਮੈਨੂੰ ਬਹੁਤ ਹੀ ਚੰਗਾ ਲੱਗ ਰਿਹਾ ਹੈ ਤੇ ਇਸ ਵਾਰ ਅਮ, ਇਹਨਾਂ ਨੂੰ ਰਿਪਰੈਜ਼ੈਂਟ ਕਰਨੇ ਦੇ ਲਈ ਮੈਂ ਇੱਧਰ ਪੰਜਾਬ ਆਈ ਹਾਂ। ਆਫ ਕੋਰਸ ਪੰਜਾਬੀ ਕੁੜੀ ਹੈ ਤੇ ਪੰਜਾਬ ਤੇ ਆਉਣਾ ਬਣਦਾ ਹੀ ਹੈ। ਤੇ ਸਭ ਨੂੰ ਬਹੁਤ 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 ਧੰਨਵਾਦ ਕਿ ਤੁਸੀਂ ਇੰਨਾ ਪਿਆਰ ਦਿੱਤਾ ਬਿਗ ਬੌਸ ਵਿੱਚ। ਤੇ ਲੋਕ ਕਹਿੰਦੇ ਨੇ ਅ, ਮਨਾਰਾ, ਆਪਾਂ ਤੇਰੇ ਲਈ ਬਿਗ ਬੌਸ ਦੇਖਿਆ ਹੈ। ਤੇ ਹੁਣ ਸਾਰੇ ਲੋਕਾਂ ਨੂੰ ਬਹੁਤ ਬਹੁਤ ਧੰਨਵਾਦ, ਸਪੈਸ਼ਲੀ ਪੰਜਾਬ ਦੀ ਜਨਤਾ ਨੂੰ ਅ, ਇੰਨਾ ਪਿਆਰ ਦੇਣ ਦੇ ਲਈ। ਤੇ ਹੁਣ ਅ, who is he?
Crystal physical के ओनर जो event कर रहे हैं।
Okay, so Crystal Gear Switch, Manmohan ji, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਉਹਨਾਂ ਨੇ ਇੰਨੀ ਵੱਡੀ ਐਂਟੀਟੀ ਆਈ ਆਈ ਏ ਬਾਲੀਵੁੱਡ ਨੂੰ ਪੰਜਾਬ ਲੈ ਕੇ ਆ ਰਹੇ ਨੇ। So it's like a beautiful thing and I look forward, जब इनका मेन इवेंट होगा, I want to see that धूम धड़ाका जो पंजाब में होता है in an award function. I look forward to see beautiful performances, wonderful singers and all the amazing artists uh, from Punjab coming forward and getting an award, presenting. And I think more than uh, getting or presenting an award, it's also about celebrating the industry. ਤੇ ਉਹ ਬੜਾ ਚੰਗਾ ਲੱਗਦਾ ਹੈ, ਰੌਲਾ ਰੱਪਾ ਮਚਦਾ ਹੈ ਤੇ ਪੰਜਾਬੀਆਂ ਨੂੰ ਵੈਸੇ ਹੀ ਬੜਾ ਮਜ਼ਾ ਆਉਂਦਾ ਹੈ। ਤੇ ਮੈਂ ਵੀ ਲੁੱਕ ਫਾਰਵਰਡ ਕਰ ਰਹੀ ਹਾਂ। So I wish both of you all the very best and yes, let's rock the show. I I A rocks. <laughs>
ਮੈਮ, ਜਿਸ ਤਰ੍ਹਾਂ ਤੁਸੀਂ ਬਾਰ-ਬਾਰ Big Boss ਦੀ ਚਰਚਾ ਕਰ ਰਹੇ ਹੋ, ਸਟਾਰਟਿੰਗ ਦੀ ਹੁਣ ਵੀ ਕੀਤੀ, ਤੇ ਕਿੱਦਾਂ ਲੱਗਦਾ ਉਹ ਸਾਰੇ ਸਾਰੇ ਟੀਮ ਤੁਹਾਡੀ ਬਹੁਤ ਬੈਸਟ ਕਰ ਰਹੀ ਹੈ? ਕੁਝ ਕੁਕਿੰਗ ਸ਼ੋਜ਼ ਚਲੇ ਗਏ ਹੈ ਔਰ ਕੁਝ ਖਤਰੋਂ ਦੇ ਖਿਲਾੜੀ ਦੇ ਵਿੱਚ ਚਲੀ ਗਈ ਹੈ।
ਜੀ। ਜੀ।
ਸੋ ਕਿਸ ਤਰ੍ਹਾਂ ਲੱਗਦਾ ਕਿ ਸਾਰੇ ਆਪਣੀ ਆਪਣੀ ਥਾਂ ਤੇ ਬੈਸਟ ਕਰ ਰਹੇ ਨੇ, ਕੋਈ ਸਿੰਗਲ ਟਰੈਕਸ ਕੱਢ ਰਹੇ, ਲਾਈਕ ਜਿਵੇਂ ਤੁਸੀਂ ਵੀ ਕੱਢਿਆ ਹੈ। ਸੋ ਕਿੱਦਾਂ ਲੱਗਦਾ ਹੈ ਸਾਰੇ ਜੋ ਆਪਣੇ ਬੈਸਟ ਕਰਨ ਲੱਗ?
ਯੈਸ। ਮੈਨੂੰ ਚੰਗਾ ਲੱਗਦਾ ਹੈ, ਸਭ ਆਪਣੀ ਆਪਣੀ ਮੰਜ਼ਿਲ ਢੂੰਡ ਰਹੇ ਨੇ ਲਾਈਫ ਵਿੱਚ ਤੇ ਮੈਂ ਵੀ ਆਪਣੀ ਮੰਜ਼ਿਲ ਦੇ you know whatever I aspire to do, I'm doing that. And Bigg Boss ਦੇ ਚਲਦੇ ਹੋਏ ਮੈਨੂੰ ਜੀ ਕਿਊ ਅਵਾਰਡ ਮਿਲਿਆ। Say this was one of the kind uh, you know uh, G Q thirty-five Young Achievers Award. So that was um, you know Bigg Boss uh, की वजह से मैं इंटरनेशनल लेवल पे भी uh, बहुत ज़्यादा रिकॉग्नाइज्ड हो गई and uh, I'm loving my journey after that.
ਕਿੱਦਾਂ ਦਾ ਸ਼ੋਅ ਹੈ ਮੈਮ Big Boss? ਕਿਉਂਕਿ ਸਲਮਾਨ ਸਰ ਹਰ ਵਾਰੀ ਹੋਸਟ ਕਰਦੇ ਉਹਨੂੰ, ਤੁਹਾਨੂੰ ਕਿੱਦਾਂ ਲੱਗਦਾ ਕਿ ਘਰ ਦੇ ਅੰਦਰ ਕਿੱਦਾਂ ਬੰਦਾ ਰਹਿੰਦਾ, ਉਹਦੀ ਨੇਚਰ ਘਰ ਦੇ ਅੰਦਰ ਕਿੱਦਾਂ ਦੀ ਰਹਿੰਦੀ ਹੈ?
I think Bigg Boss ਜਦੋਂ ਸਲਮਾਨ ਸਰ ਹੋਸਟ ਕਰਦੇ ਨੇ ਤੇ ਵਾਈਬ ਤੇ ਬਹੁਤ ਹੀ ਚੰਗੀ ਰਹਿੰਦੀ ਹੈ। ਮੈਨੂੰ ਤਾਂ ਹਮੇਸ਼ਾ ਹੀ ਅ, ਇੰਤਜ਼ਾਰ ਰਹਿੰਦਾ ਸੀ ਕਿ ਕਦੋਂ you know weekend ਦਾ ਵਾਰ ਆਵੇਗਾ ਤੇ ਮੈਂ ਸਲਮਾਨ ਸਰ ਦੇ ਨਾਲ ਪਰਫੋਰਮ ਕਰਾਂਗੀ ਔਰ ਇੰਟਰੈਕਟ ਕਰਾਂਗੀ। ਤੇ ਮੈਂ ਜਦੋਂ ਐਂਟਰੀ ਵੀ ਹੋਈ ਤੇ ਮੈਨੂੰ ਮੌਕਾ ਮਿਲਾ ਉਹਨਾਂ ਦੇ ਨਾਲ ਇੰਟਰੈਕਟ ਕਰਨ ਦਾ ਤੇ ਉਹ ਉਹਨਾਂ ਦੇ ਨਾਲ ਪਰਫੋਰਮ ਕਰਨ ਦਾ, ਤਾਂ ਉਹਨੇ ਉਹਨਾਂ ਦੀ ਸਾਰੀ ਫੈਮਿਲੀ ਬਹੁਤ ਹੀ ਚੰਗੀ ਹੈ। ਤੇ Big Boss ਕੇ ਬਾਰੇ ਵਿੱਚ ਗੱਲ ਕਰਾਂ ਤੇ ਇਸ ਤਰ੍ਹਾਂ ਦਾ ਪਲੈਟਫਾਰਮ ਹੈ ਜਿੱਦੀ ਮੈਂ ਕਹਿ ਸਕਦੀ ਹਾਂ ਤੁਸੀਂ ਓਰੀਜਨਲ ਹੋ ਤੇ ਸਭ ਵਧੀਆ ਹੈ। ਜੇ ਕਿਧਰੇ ਵੀ ਤੁਸੀਂ ਫੇਕ ਕਰਨ ਦੀ ਕੋਸ਼ਿਸ਼ ਕਰੀ ਤੇ ਲੋਕ ਲੋਕ ਬੜੇ ਲੋਕ ਲੋਕ you know the audience who's watching it ਬੜੇ ਹੀ ਸਮਾਰਟ ਨੇ, ਉਹਨਾਂ ਨੇ ਕੈਚ ਕਰ ਲੈਣਾ ਹੈ ਤੇ ਤਾਂ ਤੇ ਉਹਨਾਂ ਨੇ ਤੁਹਾਨੂੰ ਛੱਡਣਾ ਨਹੀਂ। ਤੇ ਜਸਟ ਬੀ ਯੋਰਸੈਲਫ, ਓਰੀਜਨਲ ਰਹੋ ਤੇ ਰੈਸਟ is ਬੱਲੇ ਬੱਲੇ।
ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਰਿਸ਼ਿਤਾ ਰਾਣਾ, founder of R R Productions, brand ambassador of Crystal Switchgear and vice chairman of Basti Vikas Board. ਅੱਜ ਅਸੀਂ ਆਏ ਸੀ ਨਿਰਵਾਣਾ ਹੋਟਲ 'ਚ International Iconic Awards Bollywood season one ਦੀ ਪ੍ਰੈਸ ਕਾਨਫਰੰਸ ਰਿਲੇਟਡ। ਇਹ ਪ੍ਰੈਸ ਕਾਨਫਰੰਸ ਅਸੀਂ ਕੀਤੀ ਸੀ ਦੱਸਣ ਨੂੰ ਕਿ ਅਸੀਂ ਇੱਕ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਲੈ ਕੇ ਆ ਰਹੇ ਹਾਂ ਸਪੈਸ਼ਲੀ ਬਾਲੀਵੁੱਡ ਸੈਲੀਬ੍ਰਿਟੀਜ਼ ਲਈ, ਐਂਡ ਨਾਲ ਹੀ ਇਕੱਲੇ ਬਾਲੀਵੁੱਡ ਸੈਲੀਬ੍ਰਿਟੀਜ਼ ਨਹੀਂ, ਇਹਦੇ ਵਿੱਚ ਸਾਡੇ ਨਾਲ ਬਾਲੀਵੁੱਡ ਤੇ ਇੰਟਰਨੈਸ਼ਨਲ ਆਰਟਿਸਟ ਵੀ ਜੁੜਨ ਜਾ ਰਹੇ ਆ। ਅਸੀਂ ਦੇਖਿਆ ਕਈ ਸਾਡੇ ਬਾਲੀਵੁੱਡ ਅਵਾਰਡਸ ਹੁੰਦੇ ਆ ਸਾਡੇ ਪੰਜਾਬ ਦੇ ਵਿੱਚ, ਮੋਹਾਲੀ, ਚੰਡੀਗੜ੍ਹ, ਲੇਕਿਨ ਇੱਕ ਐਸਾ ਅਵਾਰਡ ਨਾਈਟ ਜਿਹਦੇ ਵਿੱਚ ਬਾਲੀਵੁੱਡ ਦੇ ਉਹ ਸੈਲੀਬ੍ਰਿਟੀਜ਼ ਵੀ ਸ਼ਾਮਿਲ ਹੋਣਗੇ ਜਿਨ੍ਹਾਂ ਦਾ ਬੈਕਗਰਾਊਂਡ ਪਿੱਛੋਂ ਪੰਜਾਬੀ ਸੀ, ਲੇਕਿਨ ਅੱਜ ਉਹ ਕੰਮ ਬਾਲੀਵੁੱਡ ਦੇ ਵਿੱਚ ਕਰ ਰਹੇ ਆ। ਸਾਡੇ ਕੋਲ ਇੱਦਾਂ ਦੇ ਬਹੁਤ ਆਰਟਿਸਟ ਨੇ ਜਿਹੜੇ ਬਿਲੋਂਗ ਪੰਜਾਬ ਤੋਂ ਕਰਦੇ ਨੇ, ਲੇਕਿਨ ਅੱਜ ਬਾਲੀਵੁੱਡ 'ਚ ਕੰਮ ਕਰ ਰਹੇ ਆ। ਤਾਂ ਬੇਸਿਕਲੀ ਅਸੀਂ ਉਹਨਾਂ ਨੂੰ ਵੀ ਇੱਕ ਇੰਟਰਨੈਸ਼ਨਲ ਆਈਕੋਨਿਕ ਅਵਾਰਡਸ ਦੇ ਥਰੂ ਇੱਕ ਜਗ੍ਹਾ 'ਤੇ ਇਕੱਠਾ ਕਰਨਾ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਅਵਾਰਡ ਦੇ ਥਰੂ ਇੱਕ ਸਨਮਾਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਪੰਜਾਬ ਦਾ ਨਾਮ ਇੰਨੀ ਜਗ੍ਹਾ ਰੋਸ਼ਨ ਕੀਤਾ ਹੈ, ਨੈਸ਼ਨਲ ਲੈਵਲ 'ਤੇ ਰੋਸ਼ਨ ਕੀਤਾ ਜਾਂ ਇੰਟਰਨੈਸ਼ਨਲ ਲੈਵਲ 'ਤੇ ਰੋਸ਼ਨ ਕੀਤਾ।
ਅੱਜ ਦੇ ਜੋ ਸਾਡੇ ਪੰਜਾਬੀ ਆਰਟਿਸਟ ਨੇ, ਉਹ ਪੂਰੇ ਇੰਟਰਨੈਸ਼ਨਲ ਲੈਵਲ 'ਤੇ ਪਹੁੰਚ ਗਏ ਨੇ ਅਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਉਹਨਾਂ ਦਾ ਜਿਹੜਾ ਆਪਾਂ ਸਨਮਾਨ ਕਰਨਾ ਉਸ ਲੈਵਲ ਤੱਕ ਕਰੀਏ। ਐਂਡ ਇਸ ਲੈਵਲ ਨੂੰ ਲਿਆਉਣ ਲਈ ਸਾਡੀ ਸਭ ਤੋਂ ਜ਼ਿਆਦਾ ਹੈਲਪ ਕ੍ਰਿਸਟਲ ਸਵਿਚ ਗੇਅਰ ਨੇ ਕੀਤੀ ਹੈ, ਨਾਲ ਹੀ ਜ਼ੀ ਫਾਈਵ ਜੁੜ ਗਿਆ ਸਾਡੇ ਨਾਲ, ਨਾਲ ਹੀ ਜੀਓ ਅਤੇ ਬਿਗ ਐਫ ਐਮ ਜਿਹੜਾ ਸਾਨੂੰ ਸਪੋਰਟ ਕਰ ਰਿਹਾ ਹੈ ਇਸ ਅਵਾਰਡ ਨਾਈਟ ਨੂੰ ਇੰਨੇ ਵੱਡੇ ਲੈਵਲ 'ਤੇ ਲੈ ਕੇ ਜਾਣ ਲਈ। Thank you.
ਨਹੀਂ, ਕਦੋਂ ਹੋ ਰਿਹਾ, ਕੌਣ ਕੌਣ ਆ ਰਹੇ ਨੇ?
ਇਹਦੇ 'ਚ ਮੈਂ ਡੇਟ ਜਿਹੜੀ ਹੈ ਟੂ ਬੀ ਅਨਾਉਂਸਡ ਹੈ, within two to three days ਅਸੀਂ ਅਨਾਉਂਸ ਕਰਨ ਜਾ ਰਹੇ ਹਾਂ। ਇਹਦੇ 'ਚ ਬਾਲੀਵੁੱਡ ਦੇ ਸਾਰੇ ਸੈਲਬਸ ਹੈ, ਬਾਲੀਵੁੱਡ ਦੇ ਵੀ ਉਹ ਸੈਲੀਬ੍ਰਿਟੀਜ਼ ਆ ਰਹੇ ਜਾਂ ਆਰਟਿਸਟ ਆ ਰਹੇ ਨੇ ਜਿਹੜੇ ਪਿਛਲਾ ਉਹਨਾਂ ਦਾ ਬੈਕਗਰਾਊਂਡ ਪੰਜਾਬ ਦਾ ਅਤੇ ਆਪਣੇ ਆਪਣੇ ਫੀਲਡ ਦੇ ਵਿੱਚ ਉਹ ਬਹੁਤ ਅਚੀਵਮੈਂਟਸ ਲੈ ਚੁੱਕੇ ਨੇ, ਲਾਈਕ ਬਾਲੀਵੁੱਡ ਦੇ ਵਿੱਚ ਕੰਮ ਕਰ ਚੁੱਕੇ ਨੇ। ਉਹਦੇ ਨਾਲ ਨਾਲ ਇਕੱਲਾ ਇਹ ਹੀ ਨਹੀਂ, ਆਪਾਂ ਇੰਟਰਨੈਸ਼ਨਲ ਆਰਟਿਸਟ ਲੈ ਕੇ ਆ ਰਹੇ ਹਾਂ ਆਪਣੀ ਇਸ ਅਵਾਰਡ ਨਾਈਟ 'ਤੇ, because international iconic awards means ਅੰਤਰਰਾਸ਼ਟਰੀ, ਅਸੀਂ ਇਹਨੂੰ ਉਸ ਲੈਵਲ 'ਤੇ ਲੈ ਕੇ ਜਾ ਰਹੇ ਹਾਂ। ਇੰਟਰਨੈਸ਼ਨਲੀ ਵੀ ਸਾਡੇ ਕੁਛ ਆਰਟਿਸਟ ਆ ਰਹੇ ਆ, ਤੰਜ਼ਾਨੀਅਨ ਰੈਪਰ ਜਿੱਦਾਂ ਦੱਸਿਆ ਸੀਗਾ ਉਹ ਆ ਰਹੇ ਨੇ, ਤਾਂ ਮਤਲਬ ਅਲੱਗ-ਅਲੱਗ ਫੀਲਡ ਤੋਂ ਆਪਾਂ ਲੈ ਕੇ ਆ ਰਹੇ ਆਰਟਿਸਟ।
ਮੈਂ ਕਲੀਅਰ ਨਹੀਂ ਕਰ ਰਹੇ ਤੁਸੀਂ ਵੀ ਕ- ਕੌਣ ਆ ਰਹੇ ਨੇ, ਕਲੀਅਰ ਤਾਂ ਕਰ ਦਿਓ ਕੁਛ।
ਮੈਂ ਜਿੱਦਾਂ ਹੁਣ ਦੇਖੋ ਸਾਡੇ ਕੋਲ ਕਿੰਨੇ ਸਾਰੇ ਨਾਮ ਆ, we have lot of list ਦੇ ਨਾਮ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਨਾਮ ਨੇ ਅਤੇ ਇਕੱਲੇ ਇਕੱਲੇ ਦਾ ਮੈਂ ਨਹੀਂ ਦੱਸ ਸਕਦੀ, ਲੇਕਿਨ ਹਾਂ ਕੁਛ ਨਾਮ ਮੈਂ ਦੱਸ ਸਕਦੀ ਹਾਂ। ਬਾਲੀਵੁੱਡ ਤੋਂ ਹੁਣ ਦੇਖੋ ਸਨੀ ਲਿਓਨ ਜੀ ਵੀ ਆ ਰਹੇ ਆ ਸਾਡੇ ਈਵੈਂਟ ਦੇ ਵਿੱਚ, ਉਹਨਾਂ ਦੀ ਵੀ ਕੰਫਰਮੇਸ਼ਨ ਆ ਗਈ ਹੈ। ਦੋ ਤਿੰਨ ਆਰਟਿਸਟ ਹੈ ਜਿਹੜੇ ਤੁਹਾਡੇ ਲਈ ਸਰਪ੍ਰਾਈਜ਼ ਰੱਖੇ ਹੋਏ ਆ। ਅਤੇ ਉਸ ਤੋਂ ਬਾਅਦ ਇੰਟਰਨੈਸ਼ਨਲੀ ਵੀ ਸਾਡੇ ਇੱਕ ਰੈਪਰ ਨੇ, ਉਹਨਾਂ ਨੇ ਆਪਣੇ ਇੰਡੀਆ ਦੇ ਨਾਲ ਨੋਰਾ ਜੀ ਨਾਲ ਕੰਮ ਕੀਤਾ ਹੋਇਆ, so we are working to have him in this place.
ਠੀਕ ਠੀਕ ਹੈ, thank you, thank you.
Okay.
ਗੱਲ ਚੱਲਦੇ ਤੇ ਲਗਾਤਾਰ ਲੈ ਰਿਹਾ।
ਹਾਂਜੀ ਮੈਮ, ਜਿਹੜੀ ਅੱਜ ਪ੍ਰੈਸ
ਅੱਜ ਮੈਡਮ, ਜਿਹੜੀ ਅੱਜ ਦੀ ਕਾਨਫਰੰਸ ਕੀਤੀ ਜੀ।
ਜੀ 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 ਅੱਜ ਦੀ ਦੇਖੋ ਜਿਹੜੀ ਕਾਨਫਰੰਸ ਸੀਗੀ, ਉਹ ਇੱਕ ਅਵਾਰਡ ਨੂੰ ਲੈ ਕੇ ਰਿਲੇਟਡ ਸੀ, ਹੈ ਨਾ? ਜਿੱਦਾਂ ਬਹੁਤ ਸਾਰੇ ਅਵਾਰਡ ਆਉਂਦੇ ਨੇ, ਪਰ ਇਹ ਇੱਕ ਇੰਟਰਨੈਸ਼ਨਲ ਆਈਕੋਨ ਅਵਾਰਡ ਹੋਣ ਜਾ ਰਿਹਾ, ਜਿਹੜਾ ਮੈਨੂੰ ਲੱਗਦਾ ਫਸਟ ਟਾਈਮ ਹੋਣ ਜਾ ਰਿਹਾ, ਅਤੇ ਬਹੁਤ ਵਧੀਆ ਗੱਲ ਆ। ਜਿੱਦਾਂ ਕਿ ਆਪਾਂ ਗੱਲਾਂ ਕਰਦੇ ਹਾਂ ਕਿ ਕਿਸੇ ਵੀ ਆਰਟਿਸਟ ਦੇ ਕੰਮ ਨੂੰ ਇੱਕ ਅਵਾਰਡ ਦੀ ਬਹੁਤ ਜ਼ਰੂਰਤ ਹੁੰਦੀ ਆ, ਕਿਉਂਕਿ ਜਿਹੜਾ ਉਹਦਾ ਹੌਸਲਾ ਹੋਰ ਜ਼ਿਆਦਾ ਵੱਧ ਜਾਂਦਾ, ਹੈ ਨਾ? ਅਤੇ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਕਿਸੇ ਬੰਦੇ ਦੀ ਮਿਹਨਤ ਹੁੰਦੀ ਆ ਤਾਂ ਉਹਨੂੰ ਉਹਦਾ ਹੱਕ ਜ਼ਰੂਰ ਮਿਲਣਾ ਚਾਹੀਦਾ, ਅਤੇ ਜਿਹੜੇ ਇੱਦਾਂ ਦੇ ਅਵਾਰਡ ਸ਼ੋਅ ਹੁੰਦੇ ਆ, ਇਹ ਅਵਾਰਡ ਜਿਹੜੇ ਹੁੰਦੇ ਆ, ਉਹ ਹੋਰ ਜ਼ਿਆਦਾ ਹੌਸਲੇ ਬੁਲੰਦ ਕਰਦੇ ਆ ਅਤੇ ਇੱਕ ਆਰਟਿਸਟ ਨੂੰ ਲੱਗਦਾ ਅਸੀਂ ਹੋਰ ਜ਼ਿਆਦਾ ਕੰਮ ਕਰੀਏ।
ਲੱਗਦਾ ਜੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਟੈਲੈਂਟ ਬਹੁਤ ਹੈ, ਪੰਜਾਬ ਨੂੰ ਲੋੜ ਸੀ ਅਜਿਹੇ ਇੱਕ ਪ੍ਰੋਗਰਾਮ ਦੀ, ਇੱਕ ਪਲੇਟਫਾਰਮ ਦੀ।
ਬਿਲਕੁਲ ਜੀ, ਪੰਜਾਬ ਦੇ ਵਿੱਚ ਬਹੁਤ ਟੈਲੈਂਟ ਹੈ, ਬਿਲਕੁਲ। ਅੱਜ ਕੱਲ੍ਹ ਜਿਹੜੇ ਕੁੜੀਆਂ ਮੁੰਡੇ ਤੁਸੀਂ ਆ ਰਹੇ ਨੇ, ਤੁਸੀਂ ਦੇਖੋ ਉਹ ਸਿੱਖੇ ਸਿਖਾਏ ਆ ਰਹੇ ਨੇ, ਹੈ ਨਾ? ਪਹਿਲਾਂ ਇੱਕ ਟਾਈਮ ਹੁੰਦਾ ਸੀ ਜਦੋਂ ਥੀਏਟਰ ਕਰਨ ਦੀ ਲੋੜ ਪੈਂਦੀ ਹੁੰਦੀ ਸੀ। ਹੁਣ ਅੱਜ ਕੱਲ੍ਹ ਮਤਲਬ ਇੱਕ ਤੁਹਾਡਾ ਫੋਨ ਤੁਹਾਡਾ ਗੁਰੂ ਆ। ਤੁਸੀਂ ਇੱਕ ਕੈਮਰਾ ਘਰ ਦੇ ਵਿੱਚ ਰੱਖੋ, ਤੁਸੀਂ ਐਕਟਿੰਗ ਕਰੋ, ਤਾਂ ਤੁਸੀਂ ਕਿੰਨਾ ਕੁਝ ਸਿੱਖ ਜਾਂਦੇ ਹੋ, ਤੁਹਾਡੇ 'ਚ ਕਿੰਨਾ ਕੋਨਫੀਡੈਂਸ ਆਉਂਦਾ। ਅਤੇ ਮੈਂ ਮ ਮਤਲਬ ਮੈਨੂੰ ਵਧੀਆ ਲੱਗਦਾ ਜਦੋਂ ਮੈਂ ਨਵਾਂ ਨਵਾਂ ਟੈਲੈਂਟ ਦੇਖਦੀ ਹਾਂ, ਅਤੇ ਸਾਡੇ ਵਰਗੇ ਆਰਟਿਸਟਾਂ ਨੂੰ ਜਿਹੜੇ ਇੰਨੇ ਸਾਲ ਦੇ ਮਿਹਨਤ ਕਰਦੇ ਆ, ਜਦੋਂ ਇੱਦਾਂ ਦੇ ਅਵਾਰਡ ਸ਼ੋਅ ਹੁੰਦੇ ਆ, ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਅਸੀਂ ਸਾਰੇ ਆਰਟਿਸਟ ਇੱਕ ਭੈਣ ਭਰਾ ਹੀ ਹਾਂ, ਹੈ ਨਾ? ਸਾਡੀ ਫੈਮਿਲੀ ਆ।
ਅਸੀਂ ਇੰਨਾ ਟਾਈਮ ਸਾਡੀ ਫੈਮਿਲੀ ਨਾਲ ਨਹੀਂ ਸਪੈਂਡ ਕਰਦੇ ਜਿੰਨਾ ਅਸੀਂ ਆਪਸ ਦੇ ਵਿੱਚ ਕਰਦੇ ਹਾਂ, ਅਤੇ ਜਦੋਂ ਸਾਰਾ ਸਾਡਾ ਪਰਿਵਾਰ ਬੈਠਾ ਹੁੰਦਾ ਅਤੇ ਕਿਸੇ ਦਾ ਮਾਣ ਸਨਮਾਨ ਹੁੰਦਾ, ਉਸ ਤੋਂ ਵੱਡੀ ਗੱਲ ਮੈਨੂੰ ਨਹੀਂ ਲੱਗਦਾ ਕੋਈ ਹੋਣੀ ਆ। ਅਤੇ ਇਸ ਅਵਾਰਡ ਦੀ ਮੈਂ ਗੱਲ ਕਰਾਂ, ਇਹ ਇਸ ਕਰਕੇ ਸਪੈਸ਼ਲ ਆ ਕਿਉਂਕਿ ਇਸ ਅਵਾਰਡ ਦੇ ਵਿੱਚ ਬਾਲੀਵੁੱਡ ਤੋਂ ਵੀ ਸਾਰੇ ਜਾਣੇ ਆਉਣਗੇ, ਤਾਂ ਬਾਲੀਵੁੱਡ ਵਾਲਿਆਂ ਨੂੰ ਪਤਾ ਚੱਲੂ ਕਿ ਹਾਂ, ਪੰਜਾਬ ਦੇ ਵਿੱਚ ਵੀ ਆਹ ਆਰਟਿਸਟ ਨੇ ਅਤੇ ਇੱਦਾਂ ਦੇ ਇੱਥੋਂ ਦੇ ਅਵਾਰਡ ਹੋ ਸਕਦੇ ਆ ਪੰਜਾਬ ਦੇ ਵਿੱਚ ਵੀ।
ਜਿਸ ਤਰ੍ਹਾਂ ਪਹਿਲਾਂ ਦੁਬਈ ਦੇ ਵਿੱਚ ਕਿਹਾ ਕਿ ਹੋਏ ਆ ਤੇ ਹੁਣ ਜਦੋਂ Ludhiana ਚੁਣਿਆ ਗਿਆ, ਲੱਗਦਾ ਕਿ Ludhiana ਦਾ ਵੀ ਮਾਣ ਵਧੂਗਾ, ਜੋ ਲੁਧਿਆਣੇ ਦਾ ਜਿਹੜਾ ਨਾਮ ਆ, ਗਰੂਮ ਆ, ਪਹਿਲੇ ਹੀ ਲੁਧਿਆਣੇ ਨੂੰ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਹੋਰ ਜ਼ਿਆਦਾ ਫੇਮਸ ਹੋਊ।
Ludhiana ਦਾ ਦੇਖੋ, ਜੇ ਮੈਂ ਗੱਲ ਕਰਾਂ ਤਾਂ ਉਹਦਾ ਸਾਰਾ ਜਿਹੜਾ ਸਿਹਰਾ ਜਾਂਦਾ ਆਰ ਆਰ ਪ੍ਰੋਡਕਸ਼ਨ, ਰਸ਼ਿਤਾ ਅਤੇ ਕ੍ਰਿਸਟਲ ਨੂੰ, ਹੈ ਨਾ, ਉਹਨਾਂ ਦੀ ਪੂਰੀ ਟੀਮ ਨੂੰ, ਅਤੇ ਬਾਕੀ ਵੀ ਜਿਹੜੇ ਨਾਲ ਸਾਡੇ ਸਪੋਂਸਰ ਜੁੜੇ ਹੋਏ ਨੇ, ਜਿੱਦਾਂ ਜ਼ੀ ਦੀ ਗੱਲ ਕਰੀਏ, ਹੈ ਨਾ, ਬਾਕੀ ਸਾਰੇ ਨੇ ਉਹ ਜੁੜੇ ਹੋਏ ਆ, ਉਹਨਾਂ ਦੇ ਸਾਰਿਆਂ ਦੇ ਹੌਸਲੇ ਕਰਕੇ ਐਡਾ ਵੱਡਾ ਕਦਮ ਚੱਕਿਆ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਇਹ ਅਵਾਰਡ ਰੱਖਿਆ ਜਾ ਰਿਹਾ।